ਕਰਨ ਦਾ, ਇਸ ਬਾਰੇ ਤੁਹਾਡਾ ਕਹਿਣਾ?
E-KYC ਕਰਨ ਦਾ ਜਿਹੜਾ ਆਰਡਰ ਹੈ, ਅਸੀਂ ਜਦ ਇਹਨਾਂ ਨੂੰ ਇੱਕ ਗੱਲ ਕਹਿਤੀ ਕਿ ਸਾਡੀ E-KYC ਦੀ ਜਿਹੜੀ ਪ੍ਰਤੀਕਿਰਿਆ ਉਹ ਜਾਰੀ ਹੈ, ਔਰ ਕੱਲ੍ਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਗੱਲ ਕਹਿਤੀ ਕਿ E-KYC ਦੇ ਸਾਰਾ ਡੇਟਾ ਅਸੀਂ ਵਿਦਇਨ 6 ਮੰਥਸ ਇਕੱਠਾ ਕਰਕੇ ਦੇ ਦਿਆਂਗੇ, ਤਾਂ ਫਿਰ ਇਹਨਾਂ ਨੂੰ ਹੁਣ ਢਿੱਡ ਪੀੜ ਕਾਹਦੀ ਹੋ ਰਹੀ ਹੈ ਜੀ? ਇਹ ਕੋਈ ਮਤਲਬ ਕਿ E-KYC ਦੇ ਨਾਮ ਤੇ ਕੀ ਤੁਸੀਂ ਡਾਕੇ ਮਾਰਨੇ ਨੇ ਪੰਜਾਬ 'ਚ? ਜਾਂ ਤੁਸੀਂ ਆਪਣੀਆਂ ਜਿੱਥੇ ਇਹਨਾਂ ਦੀਆਂ ਰਾਜ ਕਰਦੀਆਂ ਕੇਂਦਰ ਦੀਆਂ ਪਾਰਟੀ ਦੀਆਂ ਸਰਕਾਰਾਂ ਨੇ, ਉੱਥੇ ਨਹੀਂ E-KYC ਇਹਨਾਂ ਨੂੰ ਯਾਦ, ਉੱਥੇ ਚੋਰਾਂ ਦਾ ਮਾਲ ਲਾਠੀਆਂ ਦੇ ਗਜ ਹੋ ਜਾਣ, ਤੇ ਜਦੋਂ ਜਿਹੜੇ ਸੂਬਿਆਂ 'ਚ ਭਾਜਪਾ ਦੀ ਸਰਕਾਰ ਨਹੀਂ, ਉੱਥੇ E-KYC ਲਿਆਓ। ਸੋ ਇਹ ਜਿਹੜਾ ਦੋਹਰੇ ਮਾਪਦੰਡ ਨੇ, ਜਿਹੜਾ ਡੂਅਲ ਮਾਪਦੰਡ ਨੇ, ਇਹ ਨਹੀਂ ਚੱਲਣੇ। ਅਸੀਂ ਜੋ ਕੰਮ ਕਰ ਰਹੇ ਹਾਂ, ਪੰਜਾਬ ਦੇ ਭਲੇ ਲਈ ਕਰ ਰਹੇ ਹਾਂ, ਪੰਜਾਬੀਆਂ ਦੇ ਹਿੱਤਾਂ ਲਈ ਕਰ ਰਹੇ ਹਾਂ, ਔਰ ਅਸੀਂ ਇਹ ਜਿਹੜਾ ਇੱਕ ਪ੍ਰਸਕ੍ਰਾਈਬਡ ਟਾਈਮ ਸ਼ਡਿਊਲ ਦੇ ਵਿੱਚ ਵਿੱਚ ਸਾਰਾ ਡੇਟਾ ਅਸੀਂ ਆਪੇ ਪ੍ਰੋਵਾਈਡ ਕਰ ਦਾਂਗੇ।
ਸੋਹਨ ਸਾਹਿਬ, ਜਾਖੜ ਸਾਹਿਬ ਕਹਿ ਰਹੇ ਨੇ ਸੀਐਸਸੀ ਜਿਹੜੇ ਸੈਂਟਰ ਨੇ ਉਹਨਾਂ ਦੇ ਉੱਤੇ ਕਾਰਵਾਈ ਹਜੇ ਤੱਕ ਕਿਉਂ ਨਹੀਂ ਹੋਈ? ਪੁਲਿਸ ਕਹਿ ਰਹੀ ਹੈ, ਪੁਲਿਸ ਨੂੰ ਸਪੋਕਸਪਰਸਨ ਬਣਾਇਆ ਗਿਆ, ਪੁਲਿਸ ਕੇ ਸਾਨੂੰ ਕੰਪਲੇਂਟਾਂ ਬਹੁਤ ਆਈਆਂ। ਜੇਕਰ ਕਹਿੰਦੇ ਇੰਨੀ ਵੱਡੀ ਗਿਣਤੀ ਵਿੱਚ ਕੰਪਲੇਂਟਾਂ ਆਈਆਂ ਤਾਂ ਇੱਕ ਵੀ ਸੀਐਸਸੀ ਸੈਂਟਰ ਦੇ ਉੱਤੇ ਪਰਚਾ ਦਰਜ ਕੀਤਾ ਹੋਵੇ ਉਹ ਦਿਖਾਓ, ਕੋਈ ਐਫਆਈਆਰ ਹੈਗੀ ਉਹ ਦਿਖਾਓ। ਸਿੱਧੇ ਤੌਰ ਤੇ ਕਹਿੰਦੇ ਬੀਜੇਪੀ ਨੂੰ ਟਾਰਗੇਟ ਕੀਤਾ ਜਾ ਰਿਹਾ।
ਪਹਿਲਾਂ ਤਾਂ ਸੁਣ ਲਓ, ਤੁਸੀਂ ਕਿਹਾ ਬੀਜੇਪੀ ਨੂੰ ਜਾਖੜ ਸਾਹਿਬ ਕਹਿੰਦੇ ਟਾਰਗੇਟ। ਪਹਿਲਾਂ ਤਾਂ ਜਾਖੜ ਸਾਹਿਬ ਨੂੰ ਇੱਕ ਪੁੱਛ ਲਓ ਕਿ ਭਾਜਪਾ ਦੇ ਨੇ ਕਿ ਅਕਾਲੀਆਂ ਦੇ ਨੇ ਉਹ। ਉਹ ਕਹੀ ਜਾਂਦੇ ਨੇ ਅਕਾਲੀ ਦਲ ਦੀ ਸਟੇਜ ਤੇ ਜਾ ਕੇ ਕਹਿੰਦੇ ਅਕਾਲੀ ਦਲ ਨੂੰ ਬਚਾ ਲਓ, ਖੇਤਰੀ ਪਾਰਟੀ ਦੀ ਜ਼ਰੂਰਤ ਹੈ, ਆਪ ਭਾਜਪਾ 'ਚ ਬੈਠੇ ਨੇ। ਮੈਨੂੰ ਤਾਂ ਇਹਨਾਂ ਦਾ ਸਟੈਂਡ ਹੀ ਨਹੀਂ ਕਲੀਅਰ ਪਤਾ ਲੱਗਦਾ ਵੀ ਕਰਦੇ ਕੀ ਫਿਰਦੇ ਨੇ। ਜਾਖੜ ਸਾਹਿਬ ਨੂੰ ਅਸੀਂ ਕਦੇ ਸਿਆਣੇ ਬੰਦਿਆਂ 'ਚ ਗਿਣਦੇ ਹੁੰਦੇ ਸੀ, ਪਰ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਉਮਰ ਦਾ ਲਿਹਾਜ਼ ਕਹਿ ਲਓ, ਕੀ ਕਹਿ ਲਓ।
ਤੁਹਾਡੇ ਕੋਲ ਡਾਟਾ ਹੈ ਸੀਐਸਸੀ ਸੈਂਟਰ ਤੇ ਕੋਈ ਐਫਆਈਆਰ ਦਰਜ ਹੋਈ ਹੋਵੇ?
ਦੇਖੋ ਜੀ, ਮੇਰੀ ਇੱਕ ਗੱਲ ਸੁਣ ਲਓ, ਜਿੱਥੇ ਜਿੱਥੇ ਕੋਈ ਕੰਮ ਗਲਤ ਹੋਊਗਾ, ਜਿੱਥੇ ਜਿੱਥੇ ਕਿਸੇ ਵੀ ਕਿਸਮ ਦਾ ਸਾਡੇ ਕੋਲ ਡੇਟਾ ਪਾਇਆ ਗਿਆ ਵੀ ਕਿਸੇ ਵੀ ਕਿਸਮ ਦਾ ਉੱਥੇ ਦਿੱਕਤ ਆਈ ਹੈ, ਪ੍ਰੋਬਲਮ ਆਈ ਹੈ, ਅਸੀਂ 100% ਕਾਰਵਾਈ ਕਰ ਰਹੇ ਹਾਂ ਔਰ ਕਰਾਂਗੇ ਵੀ 100%।
ਸੀਐਮ ਸਾਹਿਬ ਸਿਰਫ ਕਾਗਜ਼ਾਂ ਦੇ ਵਿੱਚ ਹੈ, ਗਰਾਊਂਡ ਦਾ ਕੁਝ ਨਹੀਂ ਪਤਾ ਉਹਨਾਂ ਨੂੰ। ਅਮਨ ਅਰੋੜਾ ਨੂੰ ਅੱਗੇ ਕਰਤਾ, ਹਰਪਾਲ ਚੀਮਾ ਨੂੰ ਮੂਹਰੇ ਕੀਤਾ ਹੋਇਆ, ਝੂਠੀਆਂ ਪ੍ਰੈਸ ਕਾਨਫਰੰਸਾਂ ਕਰ ਰਹੇ ਆ।
ਇਸ ਦੇਸ਼ ਦੀ ਜੇ ਮੈਂ ਗੱਲ ਕਰਾਂ, ਪੰਜਾਬ ਸੂਬੇ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਕੱਲਮ ਕੱਲੇ ਐਸੇ ਮੁੱਖ ਮੰਤਰੀ ਅੱਜ ਤੱਕ ਇਤਿਹਾਸ 'ਚ ਹੋਏ ਨੇ, ਜਿਨ੍ਹਾਂ ਨੇ ਇੱਕ ਵੀ ਦਿਨ ਆਪਣੀ ਜ਼ਿੰਦਗੀ ਦਾ ਐਸਾ ਨਹੀਂ ਕੱਢਿਆ ਕਿ ਪੰਜਾਬ ਸੂਬੇ ਦੇ ਕਿਸੇ ਨਾ ਕਿਸੇ ਮਤਲਬ ਕਿ ਡਿਸਟ੍ਰਿਕਟ ਦੇ ਵਿੱਚ ਜਾਂ ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ ਜਾ ਕੇ ਉਹਨਾਂ ਨੇ ਕੋਈ ਨਾ ਕੋਈ ਪ੍ਰੋਗਰਾਮ ਆਰੰਭਿਆ ਨਾ ਹੋਵੇ ਜਾਂ ਕਾਰਜ 'ਚ ਪਹੁੰਚੇ ਨਾ ਹੋਣ। ਰੋਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਐਡੀ ਵੱਡੀ ਹਾਜ਼ਰੀ ਹੁੰਦੀ ਹੈ ਪੰਜਾਬ ਦੇ ਅੰਦਰ। ਪੁੱਛੋ ਤਾਂ ਉਹਨਾਂ ਨੂੰ ਜਿਹੜੇ ਭੀੜੀਆਂ ਪਜਾਮੀ ਵਾਲੇ ਸੀ, ਪੰਜ ਪੰਜ ਜਣੇ ਰਲ ਕੇ ਤਾਂ ਤਿਆਰ ਕਰਦੇ ਸੀ ਉਹਨਾਂ ਨੂੰ। ਅੱਜ ਪੁੱਛੋ ਉਹਨਾਂ ਨੂੰ ਕਿੱਥੇ ਨੇ। ਜਿੱਤ ਗਏ, ਜਿੱਤਣ ਤੋਂ ਬਾਅਦ ਚੋਂ 5 ਸਾਲ ਸ਼ਕਲਾਂ ਹੀ ਨਹੀਂ ਦਿਖਾਈਆਂ, ਨਾ ਕੈਪਟਨ ਸਾਹਿਬ ਨੇ ਦਿਖਾਈਆਂ। ਉਹ ਇੱਕ ਹੋਰ ਇੱਕ ਜਿੱਤੇ ਸੀਗੇ ਚੰਨੀ ਸਾਹਿਬ, ਉਹ ਕਦੇ ਕਹਿੰਦੇ ਮੈਂ ਧਾਰਾਂ ਚੋ ਲੈਂਦਾ, ਕਦੇ ਮੰਜੇ ਬੁਣ ਲੈਂਦਾ, ਕਦੇ ਕਹਿੰਦੇ ਸੀ ਮੈਂ ਕੁਛ ਕਹਾਂ। ਮੈਨੂੰ ਹੈਰਾਨੀ ਦੀ ਗੱਲ, ਸਟੇਟ ਨੂੰ ਧਾਰਾਂ ਚੋਣ ਵਾਲੇ ਮੰਜੇ ਬੁਣਨ ਵਾਲੇ ਚਾਹੀਦੇ ਨੇ? ਸਟੇਟ ਨੂੰ ਇੱਕ ਸੀਰੀਅਸ ਲੀਡਰਸ਼ਿਪ ਦੀ ਜ਼ਰੂਰਤ ਸੀ। ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਚੁਣਿਆ ਔਰ ਭਗਵੰਤ ਸਿੰਘ ਮਾਨ ਦਾ ਇੱਕ ਇੱਕ ਸਾਹ, ਇੱਕ ਇੱਕ ਦਿਨ ਪੰਜਾਬ ਪ੍ਰਤੀ ਸਮਰਪਿਤ ਹੈ। ਔਰ ਚੱਕ ਕੇ ਦੇਖ ਲਓ, ਤੁਸੀਂ ਤਾਂ ਮੀਡੀਆ ਵਾਲੇ ਹੋ, ਤੁਸੀਂ ਤਾਂ ਹਰੇਕ ਡੇਟਾ ਕਢਾ ਲੈਂਦੇ ਹੋ। ਮੈਂ ਤੁਹਾਨੂੰ ਕਹਿੰਦਾ, ਤੁਸੀਂ ਡੇਟਾ ਕਢਾ ਕੇ ਦੇਖੋ ਕਿ ਪਬਲਿਕ 'ਚ ਸਭ ਤੋਂ ਵੱਧ ਵਿਚਰਨ ਵਾਲੇ ਮੁੱਖ ਮੰਤਰੀ ਤੌਰ ਤੇ ਜੇਕਰ ਕੋਈ ਅੱਜ ਦੀ ਤਰੀਕ ਤੱਕ ਪਹੁੰਚਿਆ ਤਾਂ ਸਰਦਾਰ ਭਗਵੰਤ ਸਿੰਘ ਮਾਨ ਪਹੁੰਚੇ ਨੇ।
ਸਰ, ਕੇਂਦਰ ਸਰਕਾਰ ਦਾ ਕਹਿਣਾ ਕਿ ਗਰੀਬ ਕਲਿਆਣ ਯੋਜਨਾ ਤਹਿਤ 80 ਕਰੋੜ ਜਿਹੜੇ ਲੋਕਾਂ ਨੂੰ ਵੀ ਗੇਹੂੰ ਦਿੱਤਾ ਜਾਂਦਾ, ਪੰਜਾਬ ਸਰਕਾਰ ਵੱਲੋਂ ਦਿੱਤਾ ਨਹੀਂ ਜਾਂਦਾ। ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੇਂਦਰ ਦਾ ਕੀ ਹੈ, ਕੁਝ ਵੀ ਬੋਲੀ ਜਾਵੇ। ਮੈਂ ਤਾਂ ਪਹਿਲਾਂ ਕਿਹਾ ਵੀ ਪੰਜਾਬ ਪ੍ਰਤੀ ਤਾਂ ਉਹਨਾਂ ਦੀ ਅੱਖ 'ਚ ਸੂਰ ਦਾ ਵਾਲ ਹੈ, ਉਹ ਤਾਂ ਪੰਜਾਬ ਨੂੰ ਝੱਲਦੇ ਹੀ ਹੈ ਨਹੀਂਗੇ। ਪੰਜਾਬ ਪ੍ਰਤੀ ਤਾਂ ਉਹਨਾਂ ਦੀ ਕੁਝ ਹੋਰ ਹੀ ਸੋਚ ਹੈ। ਸੋ ਇਸ ਕਰਕੇ ਜਿਹੜੀਆਂ ਕੇਂਦਰ ਦੀਆਂ ਗੱਲਾਂ ਹੈ, ਕੇਂਦਰ ਦੀਆਂ ਗੱਲਾਂ ਨੂੰ ਇੱਕ ਪਾਸੇ ਛੱਡ ਕੇ ਅਸੀਂ ਸ਼ਰੇਆਮ ਇੱਕ ਗੱਲ ਕਹਿੰਦੇ ਆ ਕਿ ਅਸੀਂ ਇੱਕ ਵੀ ਰਾਸ਼ਨ ਕਾਰਡ ਕੇਂਦਰ ਨੂੰ ਕੱਟਣ ਨਹੀਂ ਦੇਣਾ। ਅਸੀਂ ਸਾਰਾ ਜਿਹੜਾ ਰਾਸ਼ਨ ਹੈ ਇਸੇ ਤਰੀਕੇ ਨਾਲ ਨਿਰੰਤਰ ਘਰ ਘਰ ਤੱਕ ਪਹੁੰਚਾਵਾਂਗੇ।
ਮੰਤਰੀ ਸਾਹਿਬ, ਜਿਵੇਂ ਬੀਜੇਪੀ ਕਹਿ ਰਹੀ ਹੈ, ਅਸੀਂ ਜਿਹੜੀਆਂ ਸਕੀਮਾਂ ਨੇ ਗਰਾਊਂਡ ਲੈਵਲ ਤੇ ਲੋਕਾਂ ਨੂੰ ਦੱਸਣ ਲਈ, ਪਿੰਡਾਂ 'ਚ ਪਤਾ ਨਹੀਂ ਹੈਗਾ, ਇਸ ਤਰ੍ਹਾਂ ਦਾ ਤੁਸੀਂ ਵੀ ਕਰੋਗੇ? ਜਿਹੜੇ ਤੁਹਾਡੀਆਂ ਫ੍ਰੀ ਸਕੀਮਾਂ ਨੇ ਤੁਸੀਂ ਦੇ ਰਹੇ ਹੋ, ਉਹ ਕਹਿੰਦੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕੌਣ ਦੇ ਰਿਹਾ, ਤੁਸੀਂ ਦੇ ਰਹੇ ਹੋ ਕਿ ਸੈਂਟਰ ਦੇ ਰਹੀ ਹੈ?
ਇੱਕ ਸੁਣੋ ਜੀ, ਮੈਂ ਪਹਿਲਾਂ ਗੱਲ ਕਹੀ ਸੀ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ, ਜਿਹੜੀ ਪਹਿਲਾਂ ਇੱਕ ਦੱਸੋ, ਜਿੰਨੀਆਂ ਸਟੇਟ ਦੇ ਵਿੱਚ ਸਕੀਮਾਂ ਆਉਂਦੀਆਂ ਨੇ, ਚਾਹੇ ਉਹ ਕੇਂਦਰ ਤੋਂ ਆਉਣ ਚਾਹੇ ਸਟੇਟ ਦੀਆਂ ਹੋਣ, ਉਹਦੀ ਨੋਡਲ ਅਥਾਰਟੀ ਸਟੇਟ ਹੁੰਦੀ ਹੈ। ਕੇਂਦਰ ਕੋਲ ਕੋਈ ਅਧਿਕਾਰ ਨਹੀਂ ਕਿ ਉਹ ਡਾਇਰੈਕਟ ਆ ਕੇ ਕਿਸੇ ਸਟੇਟ ਦੇ ਵਿੱਚ ਐ ਹਸਤਕਸ਼ੇਪ ਕਰੇ। ਪਹਿਲਾਂ ਗੱਲ ਸੁਣੋ, ਬੜਾ ਸਵਾਲ ਇਹ ਹੈ ਕਿ ਕੇਂਦਰ ਕੋਈ ਵੀ ਚਾਹੇ ਚਵੰਨੀ ਵੀ ਦਵੇ ਸਟੇਟ ਨੂੰ, ਮੈਂ ਨਹੀਂ ਕਹਿੰਦਾ ਪੰਜਾਬ ਨੂੰ ਦਵੇ, ਚਾਹੇ ਹਰਿਆਣੇ ਨੂੰ ਦਵੇ, ਯੂਪੀ ਨੂੰ ਦਵੇ, ਬਿਹਾਰ ਨੂੰ ਦਵੇ, ਹਿਮਾਚਲ ਨੂੰ ਦਵੇ, ਕਿਤੇ ਨੂੰ ਵੀ ਦਵੇ, ਉਹ ਸਾਡੇ ਤੇ ਅਹਿਸਾਨ ਨਹੀਂ ਕਰ ਰਹੀ। ਕੇਂਦਰ ਕੋਲ ਪੈਸਾ ਕਿੱਥੋਂ ਆਉਂਦਾ? ਮੈਂ ਤੁਹਾਡੇ ਤੋਂ ਸਵਾਲ ਪੁੱਛਦਾ, ਕੇਂਦਰ ਕੋਲ ਪੈਸਾ ਕਿੱਥੋਂ ਆਉਂਦਾ? ਜੇ ਪੰਜਾਬੀ, ਜੇ ਪੰਜਾਬ ਦੇ ਲੋਕ ਜਾਂ ਜਿੱਥੇ ਇੱਥੇ ਦੇ ਸਟੇਟਾਂ ਦੇ ਲੋਕ ਜੇ ਪੈਸਾ ਟੈਕਸ ਭਰਦੇ ਨੇ, ਉਹਦਾ ਜੇ GST ਦਾ ਅੱਧਾ ਪੈਸਾ ਕੇਂਦਰ ਕੋਲ ਜਾਂਦਾ, ਉਹੀ ਰੂਟ ਹੋ ਕੇ ਘੁਮਾ ਕੇ ਸਾਡੇ ਕੋਲ ਆਉਂਦਾ। ਜਿਹੜੀਆਂ ਚੀਜ਼ਾਂ ਦੇ ਉੱਤੇ ਜਿਹੜੀਆਂ ਸਟੇਟ ਦੀਆਂ ਜਿਹੜੀਆਂ ਫੈਸਿਲਿਟੀਆਂ ਨੂੰ ਅਸੀਂ ਅਵੇਲ ਕਰਦੇ ਹਾਂ, ਜੇ ਉਹਦੇ ਤੇ ਟੈਕਸ ਦਿੰਦੇ ਹਾਂ ਤਾਂ ਹੀ ਉਹ ਘੁੰਮ ਕੇ ਆਉਂਦਾ। ਤਾਂ ਕੇਂਦਰ ਦੇ ਕੋਲ ਜਾ ਕੇ ਜੇ ਪੈਸਾ ਪੰਜਾਬ ਦਾ ਪੰਜਾਬੀਆਂ ਕੋਲ ਵਾਪਸ ਆਉਂਦਾ, ਤਾਂ ਉਹ ਪੰਜਾਬ ਦਾ ਪੈਸਾ ਕਿ ਕੇਂਦਰ ਦਾ? ਨੰਬਰ 1। ਨੰਬਰ 2, ਜਿਹੜਾ ਸਾਡਾ ਪੈਸਾ ਹੈ ਉਹ ਤਾਂ ਦੇ ਦਿਓ। RDF ਦੋ 6000 ਕਰੋੜ, NHRM ਦੇ ਪੈਸੇ ਦਿਓ ਸਾਨੂੰ। ਕਿਉਂ ਨਹੀਂ ਦਿੰਦੇ? ਕਿਉਂ ਰੋਕੀ ਬੈਠੇ ਹੋ? ਕੀ ਪ੍ਰੋਬਲਮ ਕੀ ਹੈ? ਸੋ ਮੈਂ ਇਹ ਗੱਲ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ, ਕੇਂਦਰ ਨਾਲ ਸਾਨੂੰ ਜਿਸ ਮਰਜ਼ੀ ਹੱਦ ਤੱਕ ਆਡਾ ਲੈਣਾ ਪਵੇ, ਜਿਸ ਮਰਜ਼ੀ ਹੱਦ ਤੱਕ ਸਾਨੂੰ ਜਾਣਾ ਪਵੇ, ਚਾਹੇ ਸਾਨੂੰ ਸੜਕਾਂ ਤੇ ਉਤਰ ਕੇ ਧਰਨੇ ਲਾਣੇ ਪੈਣ ਕੇਂਦਰ ਸਰਕਾਰ ਖਿਲਾਫ, ਪਰ ਅਸੀਂ ਲਾਭਪਾਤਰੀ ਦਾ ਕਿਸੇ ਦਾ ਕਾਰਡ ਇੱਕ ਨਹੀਂ ਜੀ ਕੱਟਣ ਦੇਣਾ। ਤੁਹਾਨੂੰ ਅੱਜ ਇੱਕ ਗੱਲ ਦੱਸਤੀ।
ਸਰ, ਸੁਖਬੀਰ ਸਿੰਘ ਬਾਦਲ ਦਾ ਟਵੀਟ ਆਇਆ ਕਿ ਕਹਿੰਦੇ ਗੈਰ ਪੰਜਾਬੀਆਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ, ਟਵੀਟ ਕੀਤਾ ਉਹਨਾਂ ਨੇ।
ਤੁਸੀਂ ਇੱਕ ਸੁਣੋ ਜੀ, ਸੁਖਬੀਰ ਸਿੰਘ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਇਹਨਾਂ ਕੋਲ ਜਿੰਨੀ ਸਿਕਿਉਰਿਟੀ ਚੱਲਦੀ ਸੀ, ਪਹਿਲਾਂ ਇਹਨਾਂ ਨੂੰ ਹੀ ਪੁੱਛ ਲਓ, ਹਰਿਆਣੇ ਤੋਂ ਲੈ ਰੱਖੀ ਸੀ ਇਹਨਾਂ ਨੇ। ਇਹਨਾਂ ਨੂੰ ਤਾਂ ਪੰਜਾਬੀਆਂ ਤੇ ਹੀ ਟਰਸਟ ਨਹੀਂ ਸੀ, ਪੰਜਾਬ ਦੇ ਮੁੰਡਿਆਂ ਤੇ ਹੀ ਟਰਸਟ ਨਹੀਂ ਸੀ ਵੀ ਸਾਡੀ ਸਿਕਿਉਰਿਟੀ 'ਚ ਪੰਜਾਬ ਦੇ ਮੁੰਡੇ ਕੰਮ ਕਰ ਲੈਣਗੇ। ਆਪ ਤਾਂ ਸਿਕਿਉਰਿਟੀ ਹਰਿਆਣੇ ਦੀ ਲਈ ਫਿਰਦੇ ਸੀ, ਗੱਲ ਸਮਝ ਲਓ, ਆਪ ਤਾਂ ਸਿਕਿਉਰਿਟੀ ਕੇਂਦਰ ਤੋਂ ਚੱਕੀ ਫਿਰਦੇ ਨੇ ਤੇ ਉਰੇ ਗੱਲਾਂ ਕਰੀ ਜਾਂਦੇ ਨੇ ਪੰਜਾਬ ਦੀਆਂ। ਸੋ ਇਹ ਐਕਸਪੋਜ਼ ਹੋ ਚੁੱਕੇ ਬੰਦੇ ਨੇ, ਇਹ ਲੋਕਾਂ ਦੇ ਅੱਗੇ ਨਸ਼ਰ ਹੋਏ ਹੋਏ ਬੰਦੇ ਨੇ। ਹੁਣ ਤਾਂ ਵੈਸੇ ਵੀ ਖਿੰਡ ਖੱਪੜ ਗਏ, ਹੁਣ ਤਾਂ ਕਈ ਤਾਂ ਧੜੇ ਬਣ ਗਏ ਇਹਨਾਂ ਦੇ, ਕੁਛ ਨਹੀਂ ਬਣਨਾ। ਇਹ ਮਤਲਬ ਕਿ ਜਾਇਦਾਦਾਂ ਬਥੇਰੀਆਂ ਇਹਨਾਂ ਨੇ ਕਮਾ ਲਈਆਂ, ਬਣਾ ਲਈਆਂ ਤੇ ਹੋਟਲ ਬਣਾ ਲਏ ਲੋਕਾਂ ਦੇ, ਮਤਲਬ ਕਿ ਖੂਨ ਪਸੀਨੇ ਦੀ ਕਮਾਈ ਚੋਂ, ਟੈਕਸ ਚੋਂ। ਸੋ ਹੁਣ ਇਹ ਆਪਣਾ ਟਿਕਾਊ ਰੱਖਣ ਜੀ।
ਧੰਨਵਾਦ, ਧੰਨਵਾਦ।